ਰੇਲਵੇ ਨੇ ਕਿਸਾਨ ਅੰਦੋਲਨ ਨੂੰ ਦੇਖਦੇ ਹੋਏ ਹੁਣ ਤਿੰਨ ਦਿਨਾਂ ਸ਼ਡਿਊਲ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਜੋ ਟ੍ਰੇਨਾਂ ਪਹਿਲਾਂ ਇੱਕ ਦਿਨ ਲਈ ਰੱਦ ਕੀਤੀ ਜਾਂਦੀ ਸੀ, ਹੁਣ ਉਹਨਾਂ ਨੂੰ ਤਿੰਨ ਦਿਨ ਲਈ ਰੱਦ ਕਰਨ ਦੇ ਨਿਰਦੇਸ਼ ਰੇਲਵੇ ਨੇ ਦਿੱਤੇ ਹਨ। ਦੂਜੇ ਪਾਸੇ ਲੰਬੀ ਦੂਰੀਆਂ ਦੀਆਂ ਇੱਕ ਸੌ ਇੱਕ ਟ੍ਰੇਨਾਂ ਸੰਬੰਧੀ ਕੁਝ ਬਦਲਾਵ ਕੀਤਾ ਗਿਆ ਹੈ। ਇਸ ਵਿੱਚੋਂ ਇਕਿਆਲੀ ਟ੍ਰੇਨਾਂ ਨੂੰ ਪੂਰੀ ਇਸ ਵਿੱਚੋਂ ਇਕਿਆਲੀ ਟ੍ਰੇਨਾਂ ਨੂੰ ਧੂਰੀ ਜਾਖਲ ਦੇ ਰਸਤੇ ਤੋਂ ਤੇ ਸੱਠ ਟ੍ਰੇਨਾਂ ਨੂੰ ਚੰਡੀਗੜ੍ਹ ਸਾਹਨੇਵਾਲ ਦੇ ਰਸਤੇ ਚਲਾਉਣ ਦਾ ਫੈਸਲਾ ਲਿਆ ਗਿਆ ਹੈ। ਹਾਲਾਂਕਿ ਧੂਰੀ ਜਾਖਲ ਦੇ ਰਸਤੇ ਚੱਲਣ ਵਾਲੀਆਂ ਟ੍ਰੇਨਾਂ ਨੂੰ ਮੰਜ਼ਿਲ ਤੱਕ ਪਹੁੰਚਣ ਵਿੱਚ ਕਾਫੀ ਸਮਾਂ ਲੱਗ ਰਿਹਾ ਹੈ, ਜਦੋਂ ਕਿ ਚੰਡੀਗੜ੍ਹ ਸਾਹਨੇਵਾਲ ਰੇਲ ਸੈਕਸ਼ਨ ਦੇ ਪੰਜਾਹ ਕਿਲੋਮੀਟਰ ਦੇ ਹਿੱਸੇ ਨੂੰ ਪਾਰ ਕਰਨ ਵਿੱਚ ਵੀ ਤਿੰਨ ਤੋਂ ਚਾਰ ਘੰਟੇ ਦਾ ਸਮਾਂ ਲੱਗ ਰਿਹਾ ਹੈ। ਅਜਿਹੇ ਵਿੱਚ ਇਸ ਦਾ ਖਾਮਿਆਜ਼ਾ ਉਹਨਾਂ ਯਾਤਰੀਆਂ ਨੂੰ ਭੁਗਤਣਾ ਪੈ ਰਿਹਾ ਹੈ ਜੋ ਕਿ ਦੋ ਮਹੀਨੇ ਪਹਿਲਾਂ ਹੀ ਟ੍ਰੇਨਾਂ ਵਿੱਚ ਰਿਜ਼ਰਵੇਸ਼ਨ ਕਰਵਾ ਚੁੱਕੇ ਸਨ। ਸਤਾਰਾਂ ਅਪ੍ਰੈਲ ਤੋਂ ਸ਼ੰਭੂ ਰੇਲਵੇ ਸਟੇਸ਼ਨ ਤੇ ਸ਼ੁਰੂ ਹੋਏ ਕਿਸਾਨ ਅੰਦੋਲਨ ਕਾਰਨ ਰੇਲਵੇ ਦੀ ਵਿਵਸਥਾ ਡਗਮਗਾ ਗਈ ਹੈ, ਕਿਉਂਕਿ ਸਿੰਗਲ ਮਾਰਗ ਤੇ ਹੀ ਮੇਲ ਤੇ ਐਕਸਪ੍ਰੈਸ ਸਮੇਤ ਮਾਲ ਗੱਡੀਆਂ ਦਾ ਸੰਚਾਲਨ ਕੀਤਾ ਜਾ ਰਿਹਾ ਹੈ। ਅਜਿਹੇ ਵਿੱਚ ਮੇਲ ਤੇ ਐਕਸਪ੍ਰੈਸ ਕੁਝ ਘੰਟੇ ਨਹੀਂ ਸਗੋਂ ਬਾਰਾਂ ਤੋਂ ਚੌਦਾਂ ਘੰਟੇ ਦੀ ਦੇਰੀ ਨਾਲ ਚੱਲ ਰਹੀ ਹੈ। ਇਸ ਪਰੇਸ਼ਾਨੀ ਕਾਰਨ ਰੇਲਵੇ ਕਾਰਵਾਈ ਵਿੱਚ ਲੱਗਾ ਹੋਇਆ ਹੈ। ਇਸ ਲਈ ਵਿਭਾਗੀ ਅਧਿਕਾਰੀਆਂ ਨੂੰ ਵੀ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਅਜਿਹੀਆਂ ਟ੍ਰੇਨਾਂ ਨੂੰ ਚੁਣਨ ਤੇ ਉਹਨਾਂ ਨੂੰ ਸਿੰਗਲ ਰਸਤੇ ਤੋਂ ਜਲਦੀ ਕੱਢਣ ਦਾ ਪ੍ਰਬੰਧ ਕਰੇ। ਇਸ ਵਿੱਚ ਰੇਲਵੇ ਵੱਲੋਂ ਸੰਚਾਲਿਤ ਗਰਮ ਰੁੱਤ ਸਪੈਸ਼ਲ ਟ੍ਰੇਨਾਂ ਵੀ ਸ਼ਾਮਲ ਹਨ। Bureau report, S M Z News. Railway ਨੇ ਕਿਸਾਨ ਅੰਦੋਲਨ ਨੂੰ ਦੇਖਦੇ ਹੋਏ ਹੁਣ ਤਿੰਨ ਦਿਨਾਂ ਸ਼ਡਿਊਲ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਜੋ ਟ੍ਰੇਨਾਂ ਪਹਿਲਾਂ ਇੱਕ ਦਿਨ ਲਈ ਰੱਦ ਕੀਤੀ ਜਾਂਦੀ ਸੀ, ਹੁਣ ਉਹਨਾਂ ਨੂੰ ਤਿੰਨ ਦਿਨ ਲਈ ਰੱਦ ਕਰਨ ਦੇ ਨਿਰਦੇਸ਼ ਰੇਲਵੇ ਨੇ ਦਿੱਤੇ ਹਨ। ਦੂਜੇ ਪਾਸੇ ਲੰਬੀ ਦੂਰੀਆਂ ਦੀਆਂ ਇੱਕ ਸੌ ਇੱਕ ਟ੍ਰੇਨਾਂ ਸੰਬੰਧੀ ਕੁਝ ਬਦਲਾਵ ਕੀਤਾ ਗਿਆ ਹੈ। ਇਸ ਵਿੱਚੋਂ ਇਕਿਆਲੀ ਟ੍ਰੇਨਾਂ ਨੂੰ ਪੂਰੀ ਇਸ ਵਿੱਚੋਂ ਇਕਿਆਲੀ ਟ੍ਰੇਨਾਂ ਨੂੰ ਧੂਰੀ ਜਾਖਲ ਦੇ ਰਸਤੇ ਤੋਂ ਤੇ ਸੱਠ ਟ੍ਰੇਨਾਂ ਨੂੰ ਚੰਡੀਗੜ੍ਹ ਸਾਹਨੇਵਾਲ ਦੇ ਰਸਤੇ ਚਲਾਉਣ ਦਾ ਫੈਸਲਾ ਲਿਆ ਗਿਆ ਹੈ। ਹਾਲਾਂਕਿ ਧੂਰੀ ਜਾਖਲ ਦੇ ਰਸਤੇ ਚੱਲਣ ਵਾਲੀਆਂ ਟ੍ਰੇਨਾਂ ਨੂੰ ਮੰਜ਼ਿਲ ਤੱਕ ਪਹੁੰਚਣ ਵਿੱਚ ਕਾਫੀ ਸਮਾਂ ਲੱਗ ਰਿਹਾ ਹੈ, ਜਦੋਂ ਕਿ ਚੰਡੀਗੜ੍ਹ ਸਾਹਨੇਵਾਲ ਰੇਲ ਸੈਕਸ਼ਨ ਦੇ ਪੰਜਾਹ ਕਿਲੋਮੀਟਰ ਦੇ ਹਿੱਸੇ ਨੂੰ ਪਾਰ ਕਰਨ ਵਿੱਚ ਵੀ ਤਿੰਨ ਤੋਂ ਚਾਰ ਘੰਟੇ ਦਾ ਸਮਾਂ ਲੱਗ ਰਿਹਾ ਹੈ। ਅਜਿਹੇ ਵਿੱਚ ਇਸ ਦਾ ਖਾਮਿਆਜ਼ਾ ਉਹਨਾਂ ਯਾਤਰੀਆਂ ਨੂੰ ਭੁਗਤਣਾ ਪੈ ਰਿਹਾ ਹੈ ਜੋ ਕਿ ਦੋ ਮਹੀਨੇ ਪਹਿਲਾਂ ਹੀ ਟ੍ਰੇਨਾਂ ਵਿੱਚ ਰਿਜ਼ਰਵੇਸ਼ਨ ਕਰਵਾ ਚੁੱਕੇ ਸਨ। ਸਤਾਰਾਂ ਅਪ੍ਰੈਲ ਤੋਂ ਸ਼ੰਭੂ ਰੇਲਵੇ ਸਟੇਸ਼ਨ ਤੇ ਸ਼ੁਰੂ ਹੋਏ ਕਿਸਾਨ ਅੰਦੋਲਨ ਕਾਰਨ ਰੇਲਵੇ ਦੀ ਵਿਵਸਥਾ ਡਗਮਗਾ ਗਈ ਹੈ, ਕਿਉਂਕਿ ਸਿੰਗਲ ਮਾਰਗ ਤੇ ਹੀ ਮੇਲ ਤੇ ਐਕਸਪ੍ਰੈਸ ਸਮੇਤ ਮਾਲ ਗੱਡੀਆਂ ਦਾ ਸੰਚਾਲਨ ਕੀਤਾ ਜਾ ਰਿਹਾ ਹੈ। ਅਜਿਹੇ ਵਿੱਚ ਮੇਲ ਤੇ ਐਕਸਪ੍ਰੈਸ ਕੁਝ ਘੰਟੇ ਨਹੀਂ ਸਗੋਂ ਬਾਰਾਂ ਤੋਂ ਚੌਦਾਂ ਘੰਟੇ ਦੀ ਦੇਰੀ ਨਾਲ ਚੱਲ ਰਹੀ ਹੈ। ਇਸ ਪਰੇਸ਼ਾਨੀ ਕਾਰਨ ਰੇਲਵੇ ਕਾਰਵਾਈ ਵਿੱਚ ਲੱਗਾ ਹੋਇਆ ਹੈ। ਇਸ ਲਈ ਵਿਭਾਗੀ ਅਧਿਕਾਰੀਆਂ ਨੂੰ ਵੀ ਜ਼ਿੰਮੇਵਾਰੀ ਸੌਂਪੀ ਗਈ ਹੈ ਕਿ ਅਜਿਹੀਆਂ ਟ੍ਰੇਨਾਂ ਨੂੰ ਚੁਣਨ ਤੇ ਉਹਨਾਂ ਨੂੰ ਸਿੰਗਲ ਰਸਤੇ ਤੋਂ ਜਲਦੀ ਕੱਢਣ ਦਾ ਪ੍ਰਬੰਧ ਕਰੇ। ਇਸ ਵਿੱਚ ਰੇਲਵੇ ਵੱਲੋਂ ਸੰਚਾਲਿਤ ਗਰਮ ਰੁੱਤ ਸਪੈਸ਼ਲ ਟ੍ਰੇਨਾਂ ਵੀ ਸ਼ਾਮਲ ਹਨ। Bureau report, S M Z News.